ਲੁਧਿਆਣਾ ਦੇ ਥਾਣਾ GRP ਦੀ ਪੁਲਿਸ ਨੇ 12 ਕਿਲੋ ਅਫੀਮ ਸਹਿਤ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਕਾਬੂ ਕੀਤੇ ਗਏ ਦੋਸ਼ੀਆਂ ਦੇ ਵਿੱਚ ਇੱਕ ਮਹਿਲਾ ਤੇ ਇੱਕ ਲੜਕਾ ਸ਼ਾਮਲ ਹਨ। ਬਰਾਮਦ ਕੀਤੇ ਗਏ ਅਫੀਮ ਦੀ ਕੀਮਤ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕਰੀਬ 24 ਲੱਖ ਰੁਪਏ ਦੱਸੀ ਜਾ ਰਹੀ ਹੈ। ਐਸਪੀ ਇਨਵੈਸਟੀਗੇਸ਼ਨ ਬਲਰਾਮ ਰਾਣਾ ਨੇ ਦੱਸਿਆ ਕਿ ਪਲੇਟਫਾਰਮ ਤੇ ਚੈਕਿੰਗ ਦੇ ਦੌਰਾਨ ਦੋਸ਼ੀ ਪੁਲਿਸ ਨੂੰ ਦੇਖ ਕੇ ਘਬਰਾ ਗਏ ਅਤੇ ਜਦੋਂ ਸ਼ੱਕ ਦੇ ਅਧਾਰ ਤੇ ਚੈਕਿੰਗ ਕੀਤੀ ਗਈ ਤਾਂ ਇਹਨਾਂ ਦੇ ਕੋਲੋਂ 6-6 ਕਿਲੋ ਅਫੀਮ ਬਰਾਮਦ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਦੋਸ਼ੀਆਂ ਨੇ ਬਰੇਲੀ ਤੋਂ ਨਸ਼ੇ ਦੀ ਖੇਪ ਲਿਆ ਕੇ ਅੰਮ੍ਰਿਤਸਰ ਸਪਲਾਈ ਕਰਨੀ ਸੀ।
ਮਾਨਯੋਗ ਸਪੈਸ਼ਲ ਡੀਜੀਪੀ ਸਾਹਿਬ ਮੈਡਮ ਸ਼ਸ਼ੀ ਪ੍ਰਭਾ ਦਿਵੇਦੀ ਜੀ IPS, special DGP railway, ਜਿਨ੍ਹਾਂ ਦੀਆਂ ਹਦਾਇਤਾਂ ਅਨੁਸਾਰ ਨਸ਼ਿਆਂ ਖਿਲਾਫ ਪੰਜਾਬ ਸਰਕਾਰ ਵੱਲੋਂ ਵਿੱਢੀ ਗਈ ਮੁਹਿੰਮ ਦੇ ਤਹਿਤ CIA 1 Ludhiana, ਜਿਨ੍ਹਾਂ ਦੇ ਇੰਚਾਰਜ ਇੰਸਪੈਕਟਰ ਕੁਲਵਿੰਦਰ ਸਿੰਘ ਤੇ ਸਬ ਇੰਸਪੈਕਟਰ ਬੀਰਬਲ ਜੀ ਪੂਰੀ ਟੀਮ ਲੈ ਕੇ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੇ ਸੀ। ਇੱਥੇ ਇੱਕ ਲੇਡੀ ਤੇ ਇੱਕ ਜੈਂਟਸ, ਦੋਨੋਂ ਆਪਸ ਦੇ ਵਿੱਚ ਜਦੋਂ ਚੈੱਕ ਕਰਨ ਤੋਂ ਪਤਾ ਲੱਗਾ ਇਹਨਾਂ ਕੋਲ 6-6 ਕਿਲੋ ਅਫੀਮ ਮਿਲੀ ਤੇ ਰਿਸ਼ਤੇਦਾਰੀ 'ਚ ਸ਼ਰੀਕੇ 'ਚੋਂ ਚਾਚੀ ਤੇ ਭਤੀਜਾ ਲੱਗਦੇ ਹਨ।
ਤੇ ਸਰ, ਇਹ ਮਾਮਲਾ ਕਿੰਨੇ ਪਲੇਟਫਾਰਮ ਤੇ ਸੀ? ਜਦੋਂ ਇਹ ਕਿੱਥੇ ਲੁਧਿਆਣੇ ਇਹਨਾਂ ਨੇ ਉਤਰਨਾ ਸੀ ਕਿ ਅੱਗੇ ਇਹਨਾਂ ਨੇ ਸਟੇ ਸੀ ਕੋਈ?
ਇਹਨਾਂ ਨੇ ਜਾਣਾ ਤਾਂ ਅੰਮ੍ਰਿਤਸਰ ਸੀ, ਜੰਮੂ ਵਾਲੀ ਟ੍ਰੇਨ 'ਚੋਂ ਆਏ ਇਹ ਤੇ ਪਤਾ ਲੱਗਾ ਕਿ ਵੀ ਉਹ ਟ੍ਰੇਨ ਜੰਮੂ ਜਾਣ ਕਰਕੇ ਅੰਮ੍ਰਿਤਸਰ ਜਾ ਨਹੀਂ ਰਹੀ ਸੀ ਤੇ ਇੱਥੇ ਉਤਰੇ ਤੇ ਚੈਕਿੰਗ ਦੌਰਾਨ ਇਹ ਸਾਡੇ।
ਸਰ, ਸ਼ੱਕ ਦੇ ਅਧਾਰੇ 'ਚ ਆਏ ਸੀ ਕਿ ਕਿੱਦਾਂ ਵੀ ਨਾਰਮਲ ਚੈਕਿੰਗ ਚੱਲ ਰਹੀ ਸੀ?
ਨਹੀਂ, ਰੂਟੀਨ ਦੀ ਚੈਕਿੰਗ ਚੱਲ ਰਹੀ ਸੀ ਤੇ ਇਹਨਾਂ ਤੇ ਸ਼ੱਕ ਪਿਆ।
ਅੱਛਾ ਜੀ।
ਇਹਨਾਂ ਤੇ ਸ਼ੱਕ ਪਿਆ ਕਿਉਂਕਿ ਦੋਨੋਂ ਇੱਕਦਮ ਹੀ ਅਚਾਨਕ ਹੀ ਇਹਨਾਂ ਦੀਆਂ ਬਾਡੀ ਲੈਂਗੁਏਜ ਫਰਕ ਪੈ ਗਿਆ। ਆਮ ਰੂਟੀਨ 'ਚ ਜਾ ਰਹੇ ਸੀ, ਇੱਕਦਮ ਨਾਕਾ ਦੇਖ ਕੇ ਇਹ ਪਿੱਛੇ ਨੂੰ ਮੁੜਨ ਲੱਗੇ ਤੇ ਉਦੋਂ ਹੀ ਸ਼ੱਕ ਪੈ ਗਿਆ ਸੀ।
ਇਹ ਕਿੱਥੋਂ ਲਿਆਏ ਸੀ ਸਰ, ਕਿੱਥੇ ਸਪਲਾਈ ਕਰਨੀ ਸੀ?
ਇਹ ਲੈ ਕੇ ਤਾਂ ਯੂਪੀ ਤੋਂ ਆਏ ਆ, ਬਰੇਲੀ ਦੱਸਦੇ ਪਏ ਹੈ ਤੇ ਅੰਮ੍ਰਿਤਸਰ ਕਹਿੰਦੇ ਦੇਣੀ ਸੀ।
ਸਰ, ਅੰਮ੍ਰਿਤਸਰ ਦਾ ਕੋਈ ਬੰਦਾ ਸਾਹਮਣੇ ਆਇਆ ਕੋਈ ਜਿਹਨੂੰ ਜਿਸ ਬੰਦੇ ਨਾਲ ਇਹਨਾਂ ਨੇ ਡੀਲ ਕੀਤੀ ਸੀ ਵੀ ਇੰਨਾ ਮਾਲ ਦੇਣਾ ਉਹਨੂੰ ਵੀ?
ਨਹੀਂ, ਕਈ ਗੱਲਾਂ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ, ਇਸ ਕਰਕੇ ਤਫਤੀਸ਼ ਦੌਰਾਨ।
ਸਰ, ਅਫੀਮ ਇਹਨਾਂ ਦੀ ਆਪਣੀ ਹੈ ਜਾਂ ਸਪਲਾਈ ਕਰਨ ਵਾਸਤੇ ਜਾ ਰਹੇ ਸੀ?
ਨਹੀਂ, ਸਪਲਾਈ ਕਰਨ ਜਾ ਰਹੇ। ਇਹਨਾਂ ਦੇ ਦੱਸਣ ਮੁਤਾਬਕ ਹੁਣ ਤੱਕ ਜੋ।
ਇਹਨਾਂ ਨੂੰ ਸਪਲਾਈ ਵੇਲੇ ਕਿੰਨੇ ਪੈਸੇ ਮਿਲਣੇ ਸੀ ਇਹਨਾਂ ਨੂੰ?
ਇਹਨਾਂ 10-10 ਹਜ਼ਾਰ ਰੁਪਈਆ ਦੋਨਾਂ ਨੂੰ।
ਕਿੰਨੀ ਕੀਮਤ ਹੈਗੀ, ਅੰਤਰਰਾਸ਼ਟਰੀ ਕੀਮਤ ਕਿੰਨੀ ਬਣਦੀ ਹੈ 12 ਕਿਲੋ ਦੀ?
ਕੀਮਤ ਦਾ ਤਾਂ ਕੀ ਕਹਿ ਸਕਦੇ ਆ, 12 ਕਿਲੋ ਹੈ, ਹੁਣ ਲੈਬ ਚੈੱਕ। ਇਹਨਾਂ ਦੇ ਦੱਸਣ ਮੁਤਾਬਕ ਤਾਂ ਫਸਟ ਟਾਈਮ ਕਹਿ ਰਹੇ ਆ, ਬਾਕੀ ਸਾਇੰਟੀਫਿਕ ਤਰੀਕੇ ਨਾਲ ਹੁਣ।
ਇਹਨਾਂ ਤੇ ਮੁਕੱਦਮੇ ਦਰਜ ਨੇ?
ਨਹੀਂ, ਕੋਈ ਮੁਕੱਦਮਾ ਦਰਜ ਨਹੀਂ ਹੁਣ ਤੱਕ ਤਾਂ ਇਹਨਾਂ।
ਪਹਿਲਾਂ ਵੀ
ਪਹਿਲਾਂ ਨਹੀਂ, ਨਹੀਂ।
ਇਹ ਫਸਟ ਟਾਈਮ ਦੱਸਦੇ, ਬਾਕੀ ਵੈਰੀਫਾਈ ਕਰ ਰਹੇ।
ਹੁਣ ਵੈਰੀਫਾਈ ਕਰ ਰਹੇ ਹਾਂ, ਇਸੇ ਕਰਕੇ ਤਫਤੀਸ਼ ਚੱਲ ਰਹੀ ਹੈ।
ਠੀਕ।
ਟੈਕਨੀਕਲ ਤਰੀਕੇ ਨਾਲ ਚੈੱਕ ਕਰਕੇ ਜੋ ਚੀਜ਼ਾਂ ਸਾਹਮਣੇ ਆਣਗੀਆਂ, ਉਹ ਆਪਾਂ ਦੱਸ ਦਵਾਂਗੇ।
ਸਰ, ਮੈਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜੀ ਇਹਨਾਂ ਨੂੰ?
ਨਹੀਂ, ਮਾਨਯੋਗ ਅਦਾਲਤ ਦੇ ਵਿੱਚ ਹੁਣ ਪੇਸ਼ ਕਰਨ ਚੱਲੇ ਆਂ ਤੇ ਉਹਨਾਂ ਤੋਂ ਪੁਲਿਸ ਰਿਮਾਂਡ ਲਵਾਂਗੇ।
Thank you, thank you ਜੀ।
ਅਸੀਂ 2022 ਦੇ ਵਿੱਚ 28 ਕਿਲੋ 700 ਗ੍ਰਾਮ ਅਫੀਮ ਫੜੀ ਹੈ ਤੇ 5 ਕਿਲੋ 170 ਗ੍ਰਾਮ ਚਰਸ ਹੈ, 1600 ਕਿਲੋ ਚੂਰਾ ਪੋਸਤ, ਜਿਹਨੂੰ ਪੰਜਾਬੀ 'ਚ ਭੁੱਕੀ ਵੀ ਕਹਿ ਦਿੰਦੇ ਹਾਂ ਆਪਾਂ, ਤੇ 61 ਕਿਲੋ 200 ਗ੍ਰਾਮ ਗਾਂਜਾ ਤੇ 2216 ਕੈਪਸੂਲ ਫੜੇ ਆ ਤੇ 17,000 ਗੋਲੀਆਂ ਫੜੀਆਂ। ਤੇ ਹੁਣ 23 ਦੇ ਵਿੱਚ ਹੁਣ ਤੱਕ ਅਸੀਂ ਇਸ 10ਵੇਂ ਮਹੀਨੇ ਤੱਕ ਅਸੀਂ 58 ਕਿਲੋ 750 ਗ੍ਰਾਮ ਅਫੀਮ ਫੜ ਚੁੱਕੇ ਹਾਂ ਜੀ ਤੇ 10 ਕਿਲੋ ਚਰਸ, ਇਹ ਵੀ ਕਮਰਸ਼ੀਅਲ ਕੁਆਂਟੀਟੀ ਚ ਆਉਂਦੀ ਹੈ। 27 ਕਿਲੋ 700 ਗ੍ਰਾਮ ਚੂਰਾ ਪੋਸਤ ਹੈ, ਭੁੱਕੀ ਜਿਹਨੂੰ ਕਹਿੰਦੇ ਆਪਾਂ, 60 ਸ਼ੀਸ਼ੀਆਂ ਹੈ ਖੰਘ ਵਾਲੀਆਂ ਤੇ 3060 ਗੋਲੀਆਂ, ਨਸ਼ੇ ਵਾਲੀਆਂ ਗੋਲੀਆਂ, ਨਸ਼ੀਲੀ ਗੋਲੀਆਂ।
ਬਸ ਇਹ ਨਸ਼ਟ ਕਰ ਦਿੱਤਾ ਹੈ ਕਿ ਇਹਨੂੰ ਕਿ ਨਸ਼ਟ ਕੀਤਾ ਗਿਆ?
ਗ੍ਰਿਫਤਾਰ ਕੀਤੇ ਹੈ ਜੀ ਸਾਰੇ।
ਨਹੀਂ, ਇਹ ਜਿਹੜਾ ਸਮਾਨ ਹੈ ਕਿਤੇ ਨਸ਼ਟ ਕਰੋਗੇ ਇਹਨੂੰ, ਕਿਤੇ ਜਮ੍ਹਾਂ ਕਰਾਓਗੇ, ਕੀ ਕਰੋਗੇ?
ਇਹ ਮਾਨਯੋਗ ਕੋਰਟ ਅਦਾਲਤ ਵੱਲੋਂ ਨਾ ਹੁਕਮ ਮਿਲਦਾ ਤਲਫੀ ਦਾ ਤੇ ਉਸ ਤੋਂ ਬਾਅਦ ਹੀ ਇਹਨੂੰ ਡਿਸਟਰੋਏ ਕਰ ਦਿੰਦੇ।
ਇਹੀ ਤਾਂ ਪੁੱਛ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।